ਮਾਂ ਬਾਪ ਤੋਂ ਇੱਕ ਧੀ ਦਾ ਜਿਹੜਾ ਹੈ ਉਹ ਦਰਦ ਸੰਭਾਲਣਾ ਔਖਾ ਹੋ ਜਾਂਦਾ, ਪਰ ਜਦੋਂ ਪੂਰੇ ਭਾਰਤ ਤੋਂ 38,000 ਸਾਡੀਆਂ ਧੀਆਂ ਭੈਣਾਂ ਜਿਹੜੀਆਂ ਬਾਹਰ ਜਾ ਕੇ ਜਿਨ੍ਹਾਂ ਦਾ ਬਹੁਤ ਵੱਡਾ ਸ਼ੋਸ਼ਣ ਹੋਇਆ, ਜਿਨ੍ਹਾਂ ਦੇ ਨਾਲ ਬਹੁਤ ਇਹੋ ਜਿਹੇ ਵਿਹਾਰ ਹੋਏ, ਜਿਨ੍ਹਾਂ ਦੀਆਂ ਵੀਡੀਓ, ਜਿਨ੍ਹਾਂ ਦੇ ਆਡੀਓ ਸਾਡੇ ਕੋਲ ਆਉਂਦੇ ਆ ਤੇ ਮਨ ਝੰਜੋੜਿਆ ਜਾਂਦਾ। ਤੇ ਅੱਜ ਜਦੋਂ ਇਹ ਅੰਕੜੇ ਅਸੀਂ ਪ੍ਰਾਪਤ ਕੀਤੇ ਆ ਤੇ ਜਦੋਂ 38,000 ਦਾ ਅੰਕੜਾ ਇਹਨਾਂ ਮੁਲਕਾਂ ਦੇ ਵਿੱਚ, ਇਕੱਲੇ ਓਮਾਨ ਦੇ ਵਿੱਚ 17,000 ਸਾਡੀਆਂ ਲੜਕੀਆਂ ਜਿਹੜੀਆਂ ਵਿਦੇਸ਼ ਵਿਭਾਗ ਨੇ ਵਾਪਸ ਕਰਾਈਆਂ। ਸੋ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ, ਪਰ ਇਹ ਸਾਰਾ ਕੁਝ ਕਿਉਂ ਹੋ ਰਿਹਾ? ਨਹੀਂ ਹੋਣਾ ਚਾਹੀਦਾ। ਕਿਉਂ ਕੋਈ ਸਾਡੇ ਜਿਹੜੀਆਂ ਹੈਗੀਆਂ ਬੱਚਿਆਂ ਨੂੰ ਇਸ ਤਰ੍ਹਾਂ ਉਹਨਾਂ ਦਾ ਸ਼ੋਸ਼ਣ ਕਰੇ? ਇਹ ਏਜੰਟ ਤੇ ਇਹਨਾਂ ਦੇ ਕਾਰੋਬਾਰ ਵਿੱਚ ਜੋ ਵੀ ਲੋਕ ਲਿਪਤ ਆ, ਜਿਹੜੇ ਇਹੋ ਜਿਹੇ ਕਾਰਜ ਨੂੰ ਸਿਰੇ ਚੜ੍ਹਾਉਂਦੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮਨੁੱਖੀ ਤਸਕਰੀ ਸਭ ਤੋਂ ਵੱਡਾ ਜਿਹੜਾ ਹੈ, ਹੋਰ ਚੀਜ਼ਾਂ ਦੀਆਂ ਤੇ ਚੋਰੀਆਂ ਤਸਕਰੀਆਂ ਹੁੰਦੀਆਂ ਸੀ, ਇਹ ਜਿਹੜੀ ਮਨੁੱਖ ਦੀ ਤਸਕਰੀ ਹੈ, ਇਹ ਘੋਰ ਅਪਰਾਧ ਆ। ਇਹਦੇ ਖਿਲਾਫ ਸਾਨੂੰ ਰਲ ਕੇ ਆਵਾਜ਼ ਉਠਾਉਣ ਦੀ ਲੋੜ ਆ। ਸੋ ਅਸੀਂ ਜਿੱਥੇ ਵੀ ਇਹ ਜੋ ਕੁਝ ਵੀ ਇਹਨਾਂ ਧੀਆਂ ਦੇ ਨਾਲ ਹੋਇਆ, ਬਾਹਰ ਵਿਦੇਸ਼ ਦੇ ਵਿੱਚ ਹੋਇਆ, ਬੜਾ ਧੱਕਾ ਹੋਇਆ ਤੇ ਇਹਦੀ ਗੱਲ ਜਿਹੜੀ ਹੈਗੀ ਹੈ ਜ਼ੋਰ ਸ਼ੋਰ ਦੇ ਨਾਲ ਹੋਰ ਵੀ ਉਠਾਵਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਗਰੀਬ ਪਰਿਵਾਰ ਜਿਹੜੀ ਗਰੀਬੀ ਦੀ ਰੇਖਾ ਤੋਂ ਵੀ ਥੱਲੇ ਰਹਿ ਰਹੇ ਆ, ਉਹਨਾਂ ਨੂੰ, ਉਹਨਾਂ ਪਰਿਵਾਰਾਂ ਦੀਆਂ ਧੀਆਂ ਭੈਣਾਂ, ਉਹਨਾਂ ਪਰਿਵਾਰਾਂ ਨੂੰ ਇਸ ਤਰ੍ਹਾਂ ਨੋਚਿਆ ਜਾਂਦਾ। ਇਹ ਹੈ ਸਾਡੇ ਸਮਾਜ ਦਾ, ਟਰੈਵਲ ਏਜੰਟਾਂ ਦਾ ਕਾਲਾ ਧੰਦਾ, ਇਹਨੂੰ ਰੋਕਣ ਦੀ ਲੋੜ ਹੈ।